ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਮੁਕਤਸਰ ਸਾਹਿਬ ਅੱਜ ਹਰ ਸਾਲ ਵਾਂਗੂ ਹਜ਼ਾਰਾਂ ਦੀ ਗਿਣਤੀ 'ਚ Shiromani Akali Dal ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇਕੱਠੀ ਹੋਈ ਹੈ ਤੇ ਵਰਕਰ ਇਕੱਠੇ ਹੋਏ ਹੈ। ਸਾਰਿਆਂ ਨੂੰ ਮੈਂ ਪਹਿਲੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਾ ਮੈਂ ਸੁਰਤ ਸੰਭਾਲੀ ਹੈ, ਹਰ ਸਾਲ ਮਾਘੀ ਦੀ ਕਾਨਫਰੰਸ ਇੱਥੇ ਰੱਖੀ ਜਾਂਦੀ। ਮੈਂ ਛੋਟਾ ਹੁੰਦਾ ਤੁਹਾਡੇ ਵਾਂਗੂ ਜੀਪ ਤੇ ਮੋਟਰਸਾਈਕਲ ਤੇ ਇੱਥੇ ਸਮੁੱਚੇ ਵਰਕਰ ਤੇ ਲੀਡਰਸ਼ਿਪ ਇਕੱਠੀ ਹੁੰਦੀ। ਪਿਛਲੇ ਦੋ ਸਾਲ ਆਪਾਂ ਨਹੀਂ ਕਰ ਸਕੇ ਕਰੋਨਾ ਕਾਰਨ। ਅੱਜ ਦੇ ਦਿਨ ਦਾ ਇਤਿਹਾਸ ਬੜੀ ਡਿਟੇਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੇ ਖਾਸ ਕਰਕੇ ਗੜ੍ਹੀ ਸਾਹਿਬ ਨੇ ਉਹਦਾ ਸਾਰਾ ਜ਼ਿਕਰ ਕੀਤਾ। ਮੈਂ ਉਹਦੇ ਵਿੱਚ ਡਿਟੇਲ 'ਚ ਜਾਣਾ ਨਹੀਂ ਚਾਹੁੰਦਾ। ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਸਿੱਖ ਕੌਮ ਇੱਕ ਬਹਾਦਰ ਮਿਹਨਤੀ ਕੌਮ ਹੈ। ਜਿਸੇ ਵੀ ਆਪਾਂ ਰਹਿੰਦੇ ਆ, ਦੁਨੀਆ ਦੇ ਜਿੱਥੇ ਵੀ ਕੋਨੇ 'ਚ ਆਪਾਂ ਬਸੇ ਆ, ਆਪਾਂ ਮਿਹਨਤ ਨਾਲ ਸੇਵਾ ਕਰਕੇ ਆਪਣਾ ਨਾਂ ਕਮਾਇਆ। ਆ ਕਰੋਨਾ ਦਾ ਸਮਾਂ ਦੁਨੀਆ ਸੀ, ਦੁਨੀਆ 'ਚ, ਕੈਨੇਡਾ 'ਚ, ਅਮਰੀਕਾ 'ਚ, ਫਰਾਂਸ ਵਿੱਚ ਮੈਂ ਦੇਖਿਆ, ਟੀਵੀ ਤੇ ਦੇਖਿਆ ਕਿ ਲੋਕੀ ਆਪਣੇ ਘਰਾਂ 'ਚੋਂ ਨਹੀਂ ਨਿਕਲ ਰਹੇ ਸੀ, ਪਰ ਆਪਣੇ ਸਿੱਖ ਭੈਣ ਭਰਾਵਾਂ ਨੇ ਲੰਗਰ ਲਾਏ ਸੀ ਤੇ ਜਿੱਥੇ ਲੰਗਰ ਦੀ ਲੋੜ ਪਈ ਉੱਥੇ ਜਾ ਕੇ ਵਰਤਾਇਆ ਵੀ ਸੀ। ਆਪਣਾ ਉਹ ਕੌਮ ਹੈ ਜਿਸ ਕੌਮ ਨੇ ਜਿਸ ਕੌਮ ਦੇ ਆਪਣੇ ਗੁਰੂਆਂ ਨੇ ਆਪਣਾ ਵੰਸ਼ ਵਾਰ ਦਿੱਤਾ ਜ਼ੁਲਮ ਦੇ ਖਿਲਾਫ ਲੜਾਈ ਲੜਨ ਦੇ। ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ। ਇਹ ਜਿਹੀ ਮਿਸਾਲ ਦੁਨੀਆ ਦੇ ਕਿਸੇ ਧਰਮ 'ਚ ਨਹੀਂ ਹੋਣੀ ਜਿਹੋ ਜਿਹੀ ਸ਼ਹੀਦੀ ਦੀ ਕੁਰਬਾਨੀ ਦੀ ਮਿਸਾਲ ਆਪਣੇ ਧਰਮ 'ਚ ਹੈ।
Shiromani Akali Dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਕੌਮ ਦੀਆਂ ਜਥੇਬੰਦੀਆਂ ਆ, ਕੋਈ ਬਾਦਲ ਪਰਿਵਾਰ ਦੀ ਜਾਂ ਕਿਸੇ ਹੋਰ ਪਰਿਵਾਰ ਦੀ ਜਥੇਬੰਦੀ ਨਹੀਂ, ਆਪਣੀ ਕੌਮ ਦੀ ਜਥੇਬੰਦੀਆਂ। ਇੱਕ ਸੌ ਦੋ ਸਾਲ ਪੁਰਾਣੀ ਜਥੇਬੰਦੀਆਂ ਆ। ਜਥੇਬੰਦੀਆਂ ਉਦੋਂ ਬਣੀਆਂ ਜਦੋਂ ਆਪਣੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਤੇ ਇਹ ਜਿਹੇ ਗਲਤ ਕੰਮ ਕਰਦੇ ਸੀ ਤੇ ਆਪਣੀ ਕੌਮ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ। ਤੇ ਉਹਨਾਂ ਬਾਅਦ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਉਦੋਂ ਹੀ ਉਹਨਾਂ ਨੇ ਸੋਚਿਆ ਕਿ ਆਪਣੀ ਇੱਕ ਸਿਆਸੀ ਫੌਜ ਚਾਹੀਦੀ ਹੈ ਤਾਂ ਹੀ ਆਪਣੀ ਕੌਮ ਬਚ ਸਕਦੀ ਹੈ, ਗੁਰੂ ਘਰਾਂ ਦੇ ਉੱਤੇ ਹਮਲੇ ਬਚ ਸਕਦੇ ਹੈ। ਤੇ ਉਦੋਂ ਇੱਕ ਮਹੀਨੇ ਬਾਅਦ ਉਹਨਾਂ ਨੇ ਆਪਣੀ ਇੱਕ ਸਿਆਸੀ ਫੌਜ ਬਣਾਈ ਜਿਸ ਦਾ ਨਾਂ Shiromani Akali Dal ਰੱਖਿਆ ਗਿਆ। ਅੱਜ ਲੋਕੀ ਬੜਾ ਗੱਲਾਂ ਕਰਦੇ ਆ, ਦੇਸ਼ ਦੀ ਆਜ਼ਾਦੀ ਦੀ ਗੱਲਾਂ ਕਰਦੇ ਆ, ਦੇਸ਼ ਵਿੱਚ, ਪਾਰਲੀਮੈਂਟ ਵਿੱਚ, ਹਿੰਦੁਸਤਾਨ ਵਿੱਚ ਆਜ਼ਾਦੀ ਦੀ ਗੱਲਾਂ ਕਰਦੇ ਆ। ਆਜ਼ਾਦੀ ਦਿਵਾਉਣ ਵਾਲੇ ਆਪਾਂ ਪੰਜਾਬੀ ਆ, ਸਿੱਖ ਪੰਥ ਹੈ ਜਿਸ ਪੰਜਾਬ ਆਜ਼ਾਦੀ ਦੀ ਸਭ ਤੋਂ ਵੱਡ ਕੁਰਬਾਨੀਆਂ, ਸ਼ਹਾਦਤਾਂ, ਜ਼ੁਲਮ ਝੱਲਿਆ ਤੁਸੀਂ ਝੱਲਿਆ। ਤਾਮਿਲਨਾਡੂ ਉਹਨਾਂ ਨੂੰ ਕਿਹੜਾ ਪਤਾ ਸੀ ਆਜ਼ਾਦੀ ਦੇ ਵਿੱਚ ਕੀ ਕੀ ਹੋਇਆ? ਕਰਨਾਟਕ ਵਾਲਿਆਂ ਨੂੰ ਪਤਾ ਸੀ? ਕੋਈ ਪਤਾ ਹੀ ਨਹੀਂ ਸੀ, ਉਹਨਾਂ ਉਹਨੂੰ ਤਾਂ ਆਪਣੇ ਆਪ ਹੀ ਮਿਲ ਗਈ। ਜੇ ਪਰਿਵਾਰ ਵਿਛੜੇ ਗਏ, ਪਰਿਵਾਰ ਪਰਿਵਾਰਾਂ ਦੇ ਸ਼ਹੀਦ ਹੋਏ ਗਏ, ਪਰਿਵਾਰ ਵੰਡੇ ਗਏ ਤੇ ਤੁਹਾਡੇ ਵੰਡੇ ਗਏ। ਦੇਸ਼ ਦੀ ਆਜ਼ਾਦੀ ਦੇ ਬਾਅਦ ਜਿੰਨੀਆਂ ਜੰਗਾਂ ਹੋਈਆਂ ਪਾਕਿਸਤਾਨ ਨਾਲ, ਜੇ ਬੰਬ ਡਿੱਗੇ ਤੇ ਆਪਣੀ ਧਰਤੀ ਤੇ ਡਿੱਗੇ, ਜੇ ਘਰ ਉਜਾੜੇ ਗਏ ਆਪਣੇ ਉਜਾੜੇ ਗਏ। ਤੇ ਫਿਰ ਪਰ ਜਦੋਂ ਗੱਲ ਆਉਂਦੀ ਹੈ ਆਪਣੀ ਕੌਮ ਦੀ, ਆਪਣੇ ਪੰਜਾਬ ਦੀ, ਉਦੋਂ ਸਾਰੇ ਹੀ ਆਪਣੇ ਚਿੰਬੜੇ ਪਏ। ਮੈਂ ਅੱਜ ਦਿਲੋਂ ਤੁਹਾਡੇ ਨਾਲ ਕੋਈ ਗੱਲਾਂ ਕਰਨਾ ਚਾਹਣਾ। ਕਈ ਦਿਨਾਂ ਚੋਂ ਮੈਂ ਆਪਣੇ ਮਨ 'ਚ ਸੋਚ ਰਿਹਾ ਸੀ ਕਿ ਆਪਣੀ ਕੌਮ ਨੂੰ ਹੋ ਕੀ ਗਿਆ, ਆਪਣੇ ਪੰਜਾਬੀਆਂ ਨੂੰ ਕੀ ਹੋ ਗਿਆ। ਆ ਜਦੋਂ ਰਾਹੁਲ ਗਾਂਧੀ ਆਇਆ, ਇੱਥੇ ਵੱਡੇ ਵੱਡੇ ਬੋਰਡ ਲਾਏ ਗਏ, ਲਾਈਨਾਂ 'ਚ ਆਪਣੇ ਖਾਲਸਾ ਪੰਥ ਦੇ ਕਈ ਬੰਦੇ ਦਸਤਾਰਾਂ ਸਜਾ ਕੇ ਖੜੇ ਆ ਉੱਥੇ ਉਹਨੂੰ welcome ਕਰਨ ਵਾਸਤੇ, ਰਾਹੁਲ ਗਾਂਧੀ ਸਾਡੇ ਆਇਆ। ਯਾਰ ਤੁਸੀਂ ਹੋ ਕੀ ਗਿਆ ਤੁਹਾਨੂੰ?
ਜੇ ਕਿਸੇ ਨੇ ਸਭ ਤੋਂ ਵੱਡਾ ਨੁਕਸਾਨ ਜੇ ਪੰਜਾਬ ਦਾ ਕੀਤਾ ਤੇ ਸਿੱਖ ਪੰਥ ਦਾ ਕੀਤਾ ਤੇ ਗਾਂਧੀ ਪਰਿਵਾਰ ਨੇ ਕੀਤਾ। ਸਭ ਤੋਂ ਵੱਡਾ ਨੁਕਸਾਨ, ਸਭ ਤੋਂ ਵੱਡਾ, ਪਹਿਲੇ ਤਾਂ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਟੈਂਕਾਂ ਤੋਪਾਂ ਤੇ, ਅਕਾਲ ਤਖਤ ਸਾਹਿਬ ਤੇ ਬੰਬ ਚਲਾਏ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਦਿੱਲੀ ਤੋਂ ਲੈ ਕੇ ਦੁਨੀਆ 'ਚ। ਪਰ ਆਪਾਂ ਭੁੱਲ ਜਾਂਦੇ ਹਾਂ, ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ। ਆ ਸ਼ਰਮ ਆਉਣੀ ਚਾਹੀਦੀ ਹੈ ਬਿੱਟੂ ਨੂੰ ਕਹਿੰਦਾ ਤੇ ਮੈਨੂੰ ਮੈਂ ਦਸਤਾਰ ਸਜਾਈ ਰਾਹੁਲ ਗਾਂਧੀ ਕਰਕੇ, ਉਹਨੇ ਦਿੱਤੀ ਆ ਮੈਨੂੰ ਦਸਤਾਰ ਜਿਹੜੀ ਅੱਜ ਸਜਾਈ ਬੈਠਾ ਹੈ। ਇਹ ਇੰਨੇ ਗਿਰ ਗਏ ਆਪਾਂ, ਇੰਨੇ ਗਿਰ ਗਏ ਆ ਲੋਕ, ਚਮਚੀ ਮਾਰਨ ਤੇ ਇੰਨੇ ਹੋ ਗਏ। ਆ ਜਿਹੜਾ ਆਪਣੀ ਜਾਨ ਪੰਜਾਬ ਦੀ ਪਾਣੀ ਹੈ, ਆ ਲੜਾਈ ਸਾਰੀ ਪਾਣੀ ਦੀ ਹੈ, ਦੁਨੀਆ 'ਚ ਲੜਾਈ ਪਾਣੀ ਦੀ ਹੈ। ਆਪਣਾ ਪੰਜਾਬ ਦਾ ਪਾਣੀ, ਅੱਜ ਆਪਾਂ ਨਹਿਰਾਂ 'ਚ ਪਾਣੀ ਘਟ ਜੇ ਆਪਾਂ ਤੜਫਣ ਲੱਗ ਜਾਂਦੇ ਆ, ਮੋਗੇ ਉੱਚੇ ਹੋ ਜਾਣ ਆਪਾਂ ਤੜਫਣ ਲੱਗ ਜਾਂਦੇ ਆ। ਪਰ ਪਾਣੀ ਜੇ ਪੰਜਾਬ ਦਾ, ਜਦੋਂ ਦੇਸ਼ ਆਜ਼ਾਦ ਹੋਇਆ, ਜੋ ਦੇਸ਼ ਨੂੰ ਪਾਣੀ ਆਪਣਾ ਵੰਡਿਆ ਗਿਆ, ਇਹ ਸਭ ਤੋਂ ਵੱਡਾ ਹਮਲਾ ਆਪਣੇ ਤੇ ਪੰਜਾਬ ਤੇ ਕੀਤਾ ਤੇ ਕਾਂਗਰਸ ਨੇ ਕੀਤਾ, ਇੰਦਰਾ ਗਾਂਧੀ ਨੇ ਕੀਤਾ। ਆ ਜਿਹੜਾ ਰਾਜਸਥਾਨ ਦੀ ਨਹਿਰ ਜਾਂਦੀ ਹੈ, ਆ ਸਾਰਾ ਪਾਣੀ ਆਪਣਾ ਸੀ। ਰਾਜਸਥਾਨ ਨੂੰ ਇੱਕ ਬੂੰਦ ਦਾ ਹੱਕ ਨਹੀਂ ਹੈ ਪਾਣੀ ਮਿਲਣ ਦਾ, ਕਿਉਂਕਿ ਰੈਪੇਰੀਅਨ ਰਾਈਟ ਦੇ ਹਿਸਾਬ ਨਾਲ ਜਿਹੜੇ ਸੂਬੇ ਵਿੱਚੋਂ ਨਹਿਰ ਜਾਂਦੀ, ਦਰਿਆ ਜਾਂਦਾ, ਉਹੀ ਸੂਬੇ ਦਾ ਹੱਕ ਹੁੰਦਾ ਹੈ। ਪਰ ਇੰਦਰਾ ਗਾਂਧੀ ਨੇ ਧੱਕੇ ਨਾਲ, ਉਦੋਂ ਦਰਬਾਰਾ ਸਿੰਘ ਕਾਂਗਰਸ ਦਾ ਰਾਜ ਸੀ, ਮੁੱਖ ਮੰਤਰੀ ਨੂੰ ਬਣਾਇਆ, ਉਹਨੂੰ ਕਿਹਾ ਆ ਦਸਤਖਤ ਕਰ, ਮੈਂ ਪਾਣੀ ਦੇਣਾ ਰਾਜਸਥਾਨ ਨੂੰ, ਜਿਹਦਾ ਨਾਂ ਰੱਖਿਆ ਇੰਦਰਾ ਗਾਂਧੀ ਕਨਾਲ। ਤੇ ਦਰਬਾਰਾ ਸਿੰਘ ਨੇ ਸਿਰ ਝੁਕਾ ਕੇ ਦਸਤਖਤ ਕਰਤੇ। ਜਿੰਨਾ ਪਾਣੀ ਸੀ, ਹਲੇ ਤੁਹਾਨੂੰ ਪਤਾ ਨਹੀਂ, ਜਿੰਨਾ ਪੰਜਾਬ ਦਾ ਉਦੋਂ ਪਾਣੀ ਸੀ, ਅੱਧਾ ਪਾਣੀ ਉਦੋਂ ਦਸਤਖਤ ਕਰ ਦਿੱਤਾ ਰਾਜਸਥਾਨ ਵਾਸਤੇ। ਤੇ ਹਲੇ ਆਪਾਂ ਭੁੱਲ ਜਾਂਦੇ ਆ ਤੇ ਵੋਟਾਂ ਆਉਂਦੀਆਂ ਕਾਂਗਰਸ ਨੂੰ, ਆਪਾਂ ਫਿਰ ਤੋਂ ਗੱਲਾਂ ਕਰਨ ਲੱਗ ਜਾਂਦੇ ਆ। ਉਹਦੇ ਬਾਅਦ ਐਸਵਾਈਐਲ ਨਹਿਰ, ਕਿ ਹਰਿਆਣੇ ਨੂੰ ਪਾਣੀ ਚਾਹੀਦਾ ਤੇ ਉਹ ਵੀ ਇੰਦਰਾ ਗਾਂਧੀ ਨੇ ਕੀਤਾ। ਇੰਦਰਾ ਗਾਂਧੀ ਨੇ ਬੁਲਾ ਕੇ ਫਿਰ ਤੋਂ ਹੁਕਮ ਕੀਤਾ, ਆ ਤਾਂ Shiromani Akali Dal ਹੈ ਜਿਹੜਾ ਪਾਣੀ ਆ ਬਚਾ ਲਿਆ, ਜੇ ਐਸਵਾਈਐਲ ਨਾ ਇੱਕ ਨਿਕਲ ਜਾਂਦੀ ਤੇ ਤੁਹਾਡੇ ਪੱਲੇ ਕੁਛ ਨਹੀਂ ਰਹਿਣਾ ਸੀ, ਕੁਛ ਨਹੀਂ ਰਹਿਣਾ ਸੀ। ਆ ਤੁਸੀਂ ਕਹਿੰਦੇ ਆ ਪੰਜਾਬ ਦੀਆਂ ਪਾਰਟੀਆਂ ਗੱਲ ਕਰਨਗੀਆਂ, ਆ ਕਾਂਗਰਸ ਵਰਗੇ ਡੱਕਾ ਤੋੜਿਆ ਨਹੀਂ। ਆ ਇਹਨਾਂ ਨੇ ਮੈਨੂੰ ਲੱਗਦਾ ਆਜ਼ਾਦੀ ਦੇ ਬਾਅਦ ਮੈਂ ਦੇਖਿਆ ਪਿਛਲੇ ਵੀਹ ਪੱਚੀ ਤੀਹ ਸਾਲਾਂ 'ਚ ਦਸ ਸਾਲ ਸਰਕਾਰ ਰਹੀ ਹੈ, ਇੱਕ ਚੀਜ਼ ਦੱਸ ਦਿਓ, ਇੱਕ ਨਿਸ਼ਾਨੀ ਦੱਸ ਦਿਓ। ਝੂਠ ਤੇ ਝੂਠ ਤੇ ਨਿਰਭਰ ਪਾਰਟੀਆਂ ਆ, ਦਿੱਲੀ ਦੀਆਂ ਪਾਰਟੀਆਂ, ਉਵੇਂ ਹੀ ਆਮ ਆਦਮੀ ਪਾਰਟੀ ਹੈ, ਉਵੇਂ ਬੀਜੇਪੀ ਹੈ। ਜੇ ਸੱਚੀ ਵਾਰਸ, ਜੇ ਪੰਜਾਬ ਦੀ ਪਾਰਟੀ ਜੇ ਸੱਚੀ ਵਾਰਸ ਤੁਹਾਡੀ ਹੈ, ਜੇ ਤੁਹਾਡੀ ਜ਼ਬਾਨ ਹੈ, ਜੇ ਤੁਹਾਡੀ ਦਿਲ ਦੀ ਧੜਕਣ ਹੈ, ਉਹ Shiromani Akali Dal ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
Shiromani Akali Dal ਆ ਸਾਰੇ ਬੈਠੇ ਮੇਰੇ ਚੰਦੂਮਾਜਰਾ ਸਾਹਿਬ, ਭੂੰਦੜ ਸਾਹਿਬ ਸਾਰੇ ਬੈਠੇ ਆ। ਆ ਜਿਹੜੇ ਲੋਕ, ਜਿਹੜੀ ਬਾਹਰੀ ਲੀਡਰਸ਼ਿਪ ਆਈ ਹੈ, ਉਹਨਾਂ ਨੂੰ ਦੱਸਣਾ ਚਾਹਣਾ, ਆ ਸਾਰੇ ਲੋਕ ਜਿਹੜੇ ਸਾਹਮਣੇ ਬੈਠੇ ਆ ਮੇਰੇ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਹੈ, ਨੌਜਵਾਨ ਮੇਰੇ ਵੀਰ ਹਨ। ਤੁਸੀਂ ਸਾਰੇ ਜਾਣਦੇ ਹੋ ਅਕਾਲੀ ਦਲ ਨੇ ਕੀ ਕੀਤਾ ਤੇ ਦੂਜਿਆਂ ਨੇ ਕੀ ਕੀਤਾ। ਅੱਜ ਇਹ ਆਪਾਂ ਖੇਤੀ ਕਰ ਰਹੇ ਹਾਂ, ਨਹਿਰਾਂ ਜਿੰਨੀਆਂ ਵੀ ਬਣੀਆਂ ਅਕਾਲੀ ਦਲ ਨੇ ਤੇ ਬਾਦਲ ਸਾਹਿਬ ਨੇ ਬਣਾਈਆਂ, ਕੱਸੀਆਂ ਜਿੰਨੀਆਂ ਬਣੀਆਂ, ਖਾਲੇ ਜਿੰਨੇ ਬਣੇ ਆ, ਤੁਹਾਡੀਆਂ ਸੜਕਾਂ ਰੂਰਲ ਬਣੀਆਂ, ਸਾਰੀਆਂ ਹੀ ਅਕਾਲੀ ਦਲ ਦੀ ਦੇਣ ਹੈ। ਤੁਹਾਡੇ ਘਰ ਪਿੰਡ ਪਿੰਡ ਮੰਡੀਆਂ ਬਣੀਆਂ ਅਕਾਲੀ ਦਲ ਨੇ। ਇਸ ਇਲਾਕੇ 'ਚ ਕੋਈ ਬਹਿ ਨਹੀਂ ਸਕਦਾ ਸੀ। ਮੈਨੂੰ ਲੱਗਦਾ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨਾ ਹੁੰਦੇ ਤੇ ਆਹ ਸਟੇਜ ਨਹੀਂ ਲੱਗਣੀ ਸੀ, ਇੱਥੇ ਸਾਰੀ ਸੇਮ ਹੋਣੀ ਸੀ ਤੇ ਇੱਥੇ ਮਰਗਾਬੀਆਂ ਹੋਣੀਆਂ ਸੀ। ਜਿਹੜੇ ਨੌਜਵਾਨ ਬੱਚੇ ਐ ਉਹ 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 ਸੀਨ ਦੇਖ ਨਹੀਂ ਸਕਦੇ ਜਿਹੜੇ ਸੀਨ ਅਸੀਂ ਦੇਖੇ ਐ। ਜਦੋਂ ਪਿੰਡਾਂ ਜਾਂਦੇ ਬਾਦਲ ਸਾਹਿਬ ਨਾਲ ਮੈਂ, ਜਦੋਂ ਦੂਰ ਦੂਰ ਤੱਕ ਤੁਹਾਨੂੰ ਸੇਮ ਦਿਖਦੀ ਸੀ, ਕਿਸੇ ਨੇ ਨਹੀਂ ਕੱਢੀ। ਜੇ ਸੇਮ ਕੱਢੀ, ਕਾਂਗਰਸ ਦੇ ਸਰਕਾਰਾਂ ਆਈਆਂ, ਇੱਥੇ ਬਰਾੜ ਸਾਹਿਬ ਮੁੱਖ ਮੰਤਰੀ ਬਣੇ, ਹਰਚਰਨ ਸਿੰਘ ਬਰਾੜ, ਉਹਨਾਂ ਦਾ ਜਿੰਨੀ ਦੇਰ ਮੁੱਖ ਮੰਤਰੀ ਰਹੇ ਉਹਨਾਂ ਦਾ ਪਿੰਡ ਡੁੱਬਿਆ ਰਿਹਾ, ਉਹਨਾਂ ਦਾ ਖੇਤ ਡੁੱਬਿਆ ਰਿਹਾ, ਉਹਨਾਂ ਦਾ ਸਟੱਡ ਫਾਰਮ ਡੁੱਬਿਆ ਰਿਹਾ। ਪਰ ਜੇ ਉੱਥੋਂ ਸਟੱਡ ਫਾਰਮ ਨੂੰ ਪਾਣੀ ਚੋਂ ਕੱਢਿਆ ਤੇ ਖੇਤ ਕੱਢਿਆ ਤੇ ਹੁਣ ਪਿੰਡ ਨੂੰ ਕੱਢਿਆ, ਬਾਦਲ ਸਾਹਿਬ ਨੇ ਆ ਕੇ ਕੱਢਿਆ। ਤੇ ਆਪਣੇ ਖਿਲਾਫ ਪ੍ਰਚਾਰ ਤੇ ਪ੍ਰਚਾਰ, ਝੂਠੇ ਤੇ ਝੂਠਾ ਪ੍ਰਚਾਰ। ਕਿਉਂ ਪ੍ਰਚਾਰ ਹੈ? ਮੈਂ ਪੁੱਛਣਾ ਚਾਹਣਾ, ਤੁਸੀਂ ਬਾਦਲ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ Shiromani Akali Dal ਦੀ ਲੀਡਰਸ਼ਿਪ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਜਦੋਂ ਇਹਨਾਂ ਨੇ ਸਾਰੀਆਂ ਤਾਕਤਾਂ ਨੇ ਦੇਖ ਲਿਆ ਕਿ ਲਗਾਤਾਰ ਦਸ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਬਣ ਰਹੇ ਹੈ, ਇੰਨੇ ਤਾਂ ਫਿਰ ਤੋਂ ਸਰਕਾਰ ਆ ਜਾਣੀ ਹੈ, ਤੇ ਫਿਰ ਝੂਠੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਇਲਜ਼ਾਮ ਲਾਤਾ, ਬੇਅਦਬੀ ਕਰਾਤੀ। ਜਾਂ ਗੁਰੂ ਦੀ ਸੇਵਾ ਕਰਨ ਵਾਲੀ ਪਾਰਟੀ, ਗੁਰੂ ਦਾ ਭਾਣਾ, ਗੁਰੂ ਦੇ ਘਰੇ ਹਰ ਰੋਜ਼ ਮੱਥਾ ਟੇਕਣ ਵਾਲੀ ਪਾਰਟੀ, ਵਰਕਰ ਕੀ ਉਹ ਬੇਅਦਬੀ ਕਰਾਉਣਗੇ? ਝੂਠ ਬੋਲ ਕੇ ਕਿ ਕਹਿੰਦੇ ਕੌਣ ਸੀ? ਕਾਂਗਰਸੀ। ਕਹਿੰਦੇ ਕੌਣ ਸੀ? ਇਹ ਦਾਦੂਵਾਲ ਵਰਗੇ, ਜਿਹੜੇ ਸਭ ਤੋਂ ਵੱਡੇ ਦੋਸ਼ੀ ਆਪਣੇ ਪੰਥ ਦੇ ਆ, ਜਿਹੜੇ ਕੌਮ ਦੇ ਗੱਦਾਰ ਹੈ। ਮਤਲਬ ਇਹ ਕਿਸੇ ਕੌਮ ਨੂੰ ਬਦਨਾਮ ਕਰ ਦੋ, ਪਾਰਟੀ ਸਿੱਖ ਪੰਥ ਦੀ ਪਾਰਟੀ ਨੂੰ ਬਦਨਾਮ ਕਰ ਦੋ, ਤੇ ਆਪਾਂ ਗੱਲਾਂ ਚ ਆ ਗਏ। ਹਲੇ ਵੀ ਨਹੀਂ ਹਟਦੇ। ਤੁਸੀਂ ਦੇਖ ਲਓ, ਬੇਅਦਬੀ ਪੁਲਿਸ ਐਸਆਈਟੀ ਬਣਾਤੀ ਪੰਜਾਬ ਸਰਕਾਰ ਨੇ, ਪੁਲਿਸ ਐਸਆਈਟੀ ਨੇ ਚਲਾਨ ਪੇਸ਼ ਕਰਤਾ। ਹੁਣ ਤਾਂ ਕੇਸ ਖਤਮ ਹੋ ਗਿਆ, ਚਲਾਨ ਪੇਸ਼ ਹੋ ਗਿਆ। ਮੈਂ ਹੁਣ ਪੁੱਛਣਾ ਚਾਹਣਾ, ਉਸ ਚਲਾਨ 'ਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਪੇਸ਼ ਕੀਤਾ ਚਲਾਨ ਲਿਆ ਕੇ ਕਿ ਆ ਜੀ ਬੇਅਦਬੀ ਮਾਮਲਾ ਸੀ, ਮੁਕੰਮਲ ਕਰ ਲਿਆ, ਚਲਾਨ ਪੇਸ਼ ਕਰਤਾ। ਚਲਾਨ 'ਚ ਮੈਨੂੰ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੱਸੇ ਤੇ ਕਾਂਗਰਸ ਦੱਸੇ, ਕਿਸ ਅਕਾਲੀ ਵਰਕਰ ਦਾ ਤੇ ਲੀਡਰ ਦਾ ਨਾਂ ਉਹਦੇ 'ਚ ਹੈਗਾ? ਤੁਹਾਡਾ ਝੂਠ ਸਾਹਮਣੇ ਆ ਗਿਆ। ਯਾਰ ਤੁਸੀਂ ਬਾਦਲ ਪਿੰਡ ਆ ਜਾਓ, ਹਰ ਰੋਜ਼ ਗੁਰੂ ਘਰ ਉੱਥੇ ਸੇਵਾ ਕਰੀਦੀ ਹੈ, ਪਾਠ ਕਰੀਦਾ, ਰੋਜ਼ ਸਾਡੇ ਪਾਠ ਹੁੰਦੇ ਆ। ਤੁਹਾਡੇ ਘਰਾਂ ਚਲੇ ਜਾਓ, ਆਪਾਂ ਪਾਠ ਕਰਦੇ ਆ। ਆਪਾਂ ਜਿੰਨਾ ਸੇਵਾ ਸੰਭਾਲ ਗੁਰੂ ਘਰਾਂ ਦੀ Shiromani Akali Dal ਦੀ ਲੀਡਰਸ਼ਿਪ ਤੇ ਵਰਕਰ ਤੇ ਐਸਜੀਪੀਸੀ ਕਰਦੀ ਹੈ, ਤੇ ਹੁਣ ਐਸਜੀਪੀਸੀ ਨੂੰ ਖਤਮ ਕਰਨ ਤੇ ਲੱਗੇ ਆ। ਇਹਨਾਂ ਨੇ ਦੇਖ ਲਿਆ ਸੈਂਟਰ ਦੀ ਸਰਕਾਰਾਂ ਨੇ ਕਿ ਸਿੱਖ ਪੰਥ ਦੀ ਤਾਕਤ, ਸਿੱਖ ਕੌਮ ਦਾ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸਿੱਖ ਕੌਮ ਦੀ ਤਾਕਤ ਕਿ ਆਪਾਂ ਇੱਕ ਇੱਕ ਇੰਸਟੀਟਿਊਸ਼ਨ ਥੱਲੇ ਇਕੱਠੇ ਆ, ਅਕਾਲ ਤਖਤ ਸਾਹਿਬ ਦੀ ਅਗਵਾਈ ਥੱਲੇ ਇਕੱਠੇ ਆ। ਤਾਂ ਉਹਨਾਂ ਨੇ ਸੋਚਲਾ ਕੀਤਾ ਕਿ ਅਸੀਂ ਹੁਣ ਹੁਣ ਆਪਾਂ ਇਹਨੂੰ ਕਮਜ਼ੋਰ ਕਰੀਏ। ਦਿੱਲੀ ਵਿੱਚ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅੱਜ ਸਿੱਖ ਪੰਥ ਦੇ ਕੰਟਰੋਲ 'ਚ ਨਹੀਂ ਹੈ, ਅੱਜ ਆਰਐਸਐਸ ਤੇ ਬੀਜੇਪੀ ਦੀ ਸਰਕਾਰ ਦੇ ਥੱਲੇ ਕੰਟਰੋਲ 'ਚ ਹੈ, ਉਹ ਚਲਾ ਰਹੇ ਹੈ। ਹਰਿਆਣਾ ਵਿੱਚ ਕਮੇਟੀ ਬਣਾਈ, ਹੁਣੀ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ, ਉਹ ਸਿੱਖ ਪੰਥ ਤਾਂ ਰਹੀ ਚੁਣਦੇ ਸੀ ਨੁਮਾਇੰਦੇ, ਉਹਨਾਂ ਨੇ ਵੋਟਾਂ ਦਾ ਸਿਸਟਮ ਖਤਮ ਕਰ ਦਿੱਤਾ, ਕਮੇਟੀ ਅਲੱਗ ਬਣਾਤੀ, ਚੀਫ ਮਿਨਿਸਟਰ ਹਰਿਆਣੇ ਨੇ ਬਣਾਈ, ਆਪਣੇ ਘਰੇ ਬਹਿ ਕੇ ਬਣਾਈ। ਜਿਵੇਂ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ, ਸਾਰੇ ਆਰਐਸਐਸ ਦੇ ਮੈਂਬਰ ਬਣਾ ਕੇ ਪਾ ਕੇ ਆਪਣੇ ਬਣਾਏ। ਅਗਲਾ ਹਮਲਾ ਕਿੱਥੇ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। ਤੇ ਕੌਣ ਕੌਣ ਮਗਰ ਲੱਗੇ ਆ? ਦਾਦੂਵਾਲ ਵਰਗੇ, ਆ ਜਿਹੜੇ ਦੂਜੇ ਮੰਡ ਵਰਗੇ, ਆ ਜਿਹੜੀਆਂ ਜਾਲੀ ਜੀਆਂ ਜਥੇਬੰਦੀਆਂ, ਉਹ ਕਿਉਂ ਨਹੀਂ ਬੋਲਦੀਆਂ ਹੁਣ? ਜਦੋਂ ਹੁਣ ਕਿਤੇ ਬੇਅਦਬੀ ਕਿਤੇ ਹੁੰਦੀ ਹੈ, ਉਦੋਂ ਸਾਰੇ ਕਿਉਂ ਚੁੱਪ ਹੁੰਦੇ ਆ? ਕਿਉਂਕਿ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਹੈ ਕਿ Shiromani Akali Dal, Shiromani Akali Dal ਤੇ ਬਾਦਲ ਪਰਿਵਾਰ। ਹਰ ਚੀਜ਼ 'ਚ ਹੀ ਬਾਦਲ ਪਰਿਵਾਰ, ਹਰ ਚੀਜ਼ 'ਚ ਹੀ ਬਾਦਲ ਪਰਿਵਾਰ।
ਕਿਉਂ? ਉਹਨੂੰ ਪਤਾ ਹੈ ਕਿ ਜਿਹੜੀ ਇੱਕ ਲੀਡਰਸ਼ਿਪ ਹੁੰਦੀ ਹੈ, ਬੜੀ ਔਖੀ ਡਿਵੈਲਪ ਹੁੰਦੀ ਹੈ। ਜੇ ਕਿਸੇ ਨੂੰ ਮਾਰਨਾ ਹੋਏ, ਉਹਨਾਂ ਦੀ ਲੀਡਰਸ਼ਿਪ ਖਤਮ ਕਰ ਦਿਓ, ਆਪਣੇ ਆਪ ਹੀ ਕੌਮ ਖਤਮ ਹੋ ਜਾਂਦੀ ਹੈ। ਆਪਣੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਲੱਗੇ ਹੈ, ਆਹ ਤਾਕਤ ਹੈ। ਹੁਣ ਕਹਿੰਦੇ ਆ ਜਿਹੜਾ ਖੜਾ ਹੁੰਦਾ ਪੱਲੇ ਕੁਛ ਨਾ ਹੋਏ, ਨਹੀਂ ਜੀ ਅਸੀਂ ਅਕਾਲੀ ਦਲ ਨੂੰ ਹੁਣ ਅਸੀਂ ਛੋਟਾ ਭਰਾ ਬਣਾਵਾਂਗੇ। ਅਕਾਲੀ ਦਲ ਨੇ ਰਹਿਣਾ ਹੈ, ਕੇਸਰੀ ਝੰਡਾ ਝੂਲਦਾ ਹੀ ਰਹਿਣਾ, ਤੱਕੜੀ ਦਾ ਝੰਡਾ ਝੂਲਦਾ ਹੀ ਰਹਿਣਾ। ਮੈਂ ਪਹਿਲੇ ਵੀ ਕਿਸੇ ਜਗ੍ਹਾ ਤੇ ਬੋਲਿਆ ਸੀ, ਯਾਰ ਆਪਣਾ ਦਿਲ ਬਹੁਤ ਵੱਡਾ ਹੈ। ਦੇਖੋ ਖਾਲਸਾ ਜੀ, ਆਪਣੇ ਤੋਂ ਗੁਜਰਾਤੀ ਕਿੰਨੇ ਸਿਆਣੇ ਐ, ਆ ਹਿਮਾਚਲ ਵਾਲੇ ਕਿੰਨੇ ਸਿਆਣੇ ਐ। ਆਈ ਝੂਠ ਆ ਕੇਜਰੀਵਾਲ ਨੇ, ਭਗਵੰਤ ਮਾਨ ਨੇ ਜਿੱਥੇ ਇੰਨੇ ਇੱਥੇ ਬੋਲੇ ਨਾ, ਆ ਸਾਰੇ ਉੱਥੇ ਬੋਲੇ ਐ। ਉੱਥੇ ਵੀ ਕਿਹਾ ਤੁਹਾਨੂੰ ਆਹ ਕਰ ਦਾਂਗੇ, ਆਹ ਕਰ ਦਾਂਗੇ, ਆਹ ਕਰ ਦਾਂਗੇ, ਪਰ ਉਹਨਾਂ ਨੇ ਕਿਹਾ ਨਹੀਂ, ਚੱਕ ਕੇ ਬਾਹਰ ਮਾਰੇ। ਅਸੀਂ ਤਾਂ ਬੜਾ ਸਮਝਾਇਆ ਸੀ ਪਹਿਲੇ ਵੀ ਕਿ ਆਹ ਠੱਗ ਹੈ, ਚੋਰ ਹੈ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਅਰਦਾਸ ਕਰਦੇ ਨਾ ਆਪਾਂ, ਕਰਦੇ ਹਾਂ ਅਰਦਾਸ ਚ ਅਪਣਾਉਂਦੇ ਆ, ਰਾਜ ਕਰੇਗਾ ਖਾਲਸਾ। ਤੇ ਇੱਥੇ ਇੱਥੇ ਤੁਸੀਂ ਕੰਧਾਂ ਤੇ ਲਿਖਤਾ ਆਮ ਆਦਮੀ ਨੇ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ, ਤੇ ਆਪਣੇ ਸਾਰੇ ਖਾਲਸਾ ਪੰਥ ਨੇ ਕੇਜਰੀਵਾਲ ਨੂੰ ਰਾਜ ਦਿੱਤਾ। ਇੱਕ ਮੌਕਾ ਕੇਜਰੀਵਾਲ ਨੂੰ। ਐਂ ਵੀ ਨਹੀਂ ਕਿਹਾ ਕਿ ਪੰਜਾਬ ਦਾ ਕੋਈ ਨਾਂ ਲਿੱਤਾ ਹੈ, ਕੇਜਰੀਵਾਲ ਬਾਹਰ ਦਾ ਨਾਂ ਲਿਖਤਾ ਕਿ ਸਾਰਿਆਂ ਨੇ ਦਿੱਤਾ। ਤੇ ਕੇਜਰੀਵਾਲ ਨੇ ਕੀ ਕੀਤਾ ਤੁਸੀਂ ਦੇਖ ਹੀ ਲਿਆ। ਅੱਜ ਜੋ ਹਾਲਾਤ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਹਾਲਾਤ ਬਣ ਗਈ ਹੈ, ਮੈਨੂੰ ਡਰ ਹੈ ਇਹ ਜੇ ਚਾਰ ਸਾਲਾਂ 'ਚ ਹਾਲਾਤ ਵਿਗੜ ਜਾਣੀ ਹੈ ਕਿ ਇਸ ਸੂਬੇ ਨੂੰ ਬਚਾਉਣਾ ਬੜਾ ਔਖਾ ਹੋ ਜਾਣਾ ਹੈ। ਦੋ ਤਿੰਨ ਗੱਲਾਂ ਤਾਂ ਮੇਰੀਆਂ ਹੁਣ ਨੋਟ ਕਰ ਲਿਓ, ਜਿਹੜਾ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕਰਤਾ ਹੈ। ਇੱਕ ਬਹੁਤ ਵੱਡਾ ਨੁਕਸਾਨ ਆ ਹੋ ਗਿਆ ਕਿ ਅੱਜ ਅਮਨ ਸ਼ਾਂਤੀ, ਲਾਅ ਐਂਡ ਆਰਡਰ the situation ਆ ਹੋ ਗਈ ਹੈ ਕਿ ਅੱਜ ਕੋਈ ਵਪਾਰੀ, ਕੋਈ ਪੈਸੇ ਵਾਲਾ, ਕੋਈ ਇੰਡਸਟਰੀਅਲਿਸਟ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ ਹੈ। ਸਾਰਿਆਂ ਨੂੰ ਫਿਰੌਤੀਆਂ ਦੇ ਟੈਲੀਫੋਨ ਆਏ ਹੈ, ਸਾਰਿਆਂ ਤੋਂ ਕਰੋੜਾਂ ਰੁਪਏ ਗੈਂਗਸਟਰ ਲਈ ਜਾਂਦੇ ਹੈ। ਅੱਜ ਪੰਜਾਬ ਦੇ ਲੋਕੀ ਪਹਿਲੇ ਕੀ ਆਉਂਦੇ, ਯੂਪੀ ਬਿਹਾਰ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਸੀ, ਤੇ ਅੱਜ ਕੀ ਹੋ ਰਿਹਾ, ਪੰਜਾਬ ਦੇ ਇੰਡਸਟਰੀਅਲਿਸਟ ਸਾਰੇ ਯੂਪੀ ਜਾਣ ਲੱਗ ਗਏ, ਕਹਿੰਦੇ ਇੱਥੇ ਨਹੀਂ ਰਹਿਣਾ। ਜਿਹੜਾ ਜੀ ਕਰਦਾ ਲੁੱਟ ਕਰਦਾ। ਤੁਸੀਂ ਰਾਤ ਨੂੰ ਕੋਈ ਆਪਣੀਆਂ ਭੈਣਾਂ ਤੇ ਮਾਤਾ ਕੋਈ ਬਾਹਰ ਨਹੀਂ ਤੁਰ ਸਕਦੀ, ਮਿੰਟ ਚ ਆ ਕੇ ਬਾਲੀਆਂ ਖੋਲ ਲੈਣਗੇ, ਪਰਸ ਖੋਹ ਲੈਣਗੇ, ਗੋਲੀ ਮਾਰ ਦੇਣਗੇ।
ਆ ਕੋਟ ਭਾਈ ਵਿਚਾਰਾ ਪਿੰਡ ਹੈ, ਗਰੀਬ ਗਰੀਬ ਪਰਿਵਾਰ ਹੈ, ਸੱਤ ਕਿੱਲੇ ਜ਼ਮੀਨ ਹੈ ਯਾਰ, ਸੱਤ ਕਿੱਲੇ, ਤੀਹ ਲੱਖ ਰੁਪਇਆ ਉਹ ਤਾਂ ਮੰਗਦੇ ਸੀ ਸੱਤ ਕਿੱਲੇ ਵਾਲੇ ਨੂੰ, ਤੀਹ ਲੱਖ ਨਹੀਂ ਦਿੱਤਾ ਤੇ ਵਿਚਾਰੇ ਬੱਚਾ ਮਾਰ ਦਿੱਤਾ। ਅੱਛਾ, ਕੱਲ ਮੈਂ ਅਖਬਾਰ ਪੜ੍ਹ ਰਿਹਾ ਸੀ, ਦੇਖੋ ਹਾਲਾਤ ਕੀ ਹੋ ਗਈ ਇੱਥੇ ਗਿੱਦੜਬਾਹੇ ਵਿੱਚ। ਮੈਨੂੰ ਦੱਸਿਆ ਇੱਕ ਅਪਾਹਜ ਬੰਦਾ ਆਪਣੇ ਉਹ ਸਾਈਕਲ ਤੇ, ਜਿਹੜਾ ਅਪਾਹਜਾਂ ਕੋਲ ਅਪਾਹਜ ਵਿਚਾਰੇ ਸਾਈਕਲ ਹੁੰਦਾ, ਉਹਦੇ ਤੇ ਜਾ ਰਿਹਾ ਸੀ। ਆ ਚੋਰ ਆਏ, ਉਹਨੂੰ ਸਾਈਕਲ ਤੋਂ ਲਾਹਿਆ ਤੇ ਉਸ ਸਾਈਕਲ ਹੀ ਚੱਕ ਕੇ ਲੈ ਗਏ। ਉਹਦੇ ਵੀਲ ਚੇਅਰ ਜਿਹੜੀ ਹੁੰਦੀ ਹੈ, ਉਹ ਵੀਲ ਚੇਅਰ ਹੀ ਲੈ ਗਏ। ਤੇ ਆਹ ਹਾਲਾਤ ਬਣ ਗਈ ਕਿ ਆ ਸੂਬਾ ਕਿਵੇਂ ਚੱਲੂਗਾ? ਕੋਈ ਫਿਕਰ ਨਹੀਂ ਭਗਵੰਤ ਮਾਨ ਨੂੰ, ਕੋਈ ਫਿਕਰ ਨਹੀਂ, ਬਸ ਦਾਰੂ ਪੀ ਕੇ ਬੈਠਾ ਰਹਿੰਦਾ, ਕੋਈ ਚਿੰਤਾ ਹੀ ਨਹੀਂ ਪੰਜਾਬ 'ਚ ਕੋਈ ਜਿਉਂਦੇ ਮਰੇ। ਦੂਜੀ ਗੱਲ ਜਿਹੜੀ ਵੱਡੀ ਹੋਣ ਵਾਲੀ ਹੈ, ਜਿਹੜਾ ਵੱਡਾ ਨੁਕਸਾਨ ਹੋਣਾ ਹੈ, ਬਿਜਲੀ ਦਾ ਹੋਣਾ ਹੈ। ਤੁਸੀਂ ਯਾਦ ਕਰੋ ਜਦੋਂ ਕੈਪਟਨ ਦਾ ਰਾਜ ਸੀ, ਸਭ ਤੋਂ ਪਹਿਲੇ ਅੱਠ ਅੱਠ ਘੰਟੇ ਕੱਟ ਲੱਗਦੇ ਸੀ। ਅਸੀਂ ਮਿਹਨਤ ਕਰਕੇ ਤਿਨਕਾ ਤਿਨਕਾ ਇਕੱਠਾ ਕਰਕੇ ਥਰਮਲ ਪਲਾਂਟ ਲਾ ਕੇ ਬਿਜਲੀ ਸਰਪਲਸ ਕੀਤੀ, ਪਰ ਨਾ ਕੈਪਟਨ ਨੇ ਕੋਈ ਨਵਾਂ ਯੂਨਿਟ ਲਾਇਆ ਤੇ ਇਹਨਾਂ ਨੇ ਕੀ ਕਰਨਾ ਸੀ? ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ ਆ। ਹੁਣ ਤੁਸੀਂ ਕਹਿੰਦੇ ਆ ਕਿ ਅਸੀਂ ਤਿੰਨ ਸੌ ਯੂਨਿਟ ਫ੍ਰੀ ਦਿੱਤੇ ਆ, ਹੋਣਾ ਕੀ ਹੈ ਅਗਲੇ ਸਾਲਾਂ 'ਚ? ਆ ਸਾਰੀ ਬਿਜਲੀ ਖਰੀਦ ਰਹੇ ਆ ਬਾਹਰੋਂ। ਅੱਜ ਛੇ ਰੁਪਏ ਯੂਨਿਟ ਬਿਜਲੀ ਖਰੀਦ ਰਹੇ ਆ, ਗਰਮੀਆਂ 'ਚ ਦਸ ਰੁਪਏ ਖਰੀਦਣਗੇ, ਅਗਲੇ ਸਾਲ ਪੰਦਰਾਂ ਰੁਪਏ ਯੂਨਿਟ ਖਰੀਦਣਗੇ, ਉਹਦੇ ਬਾਅਦ ਵੀਹ ਰੁਪਏ ਯੂਨਿਟ ਖਰੀਦਣਗੇ। ਪਰ ਤੁਹਾਡੇ ਬਿੱਲ ਦੱਸੋ ਕਿੱਥੇ ਜਾਣਗੇ? ਬਿਜਲੀ ਨਹੀਂ ਹੋਣੀ ਬਾਹਰ ਤੁਹਾਡੇ ਕੋਲ ਦੇਣ ਨੂੰ, ਤੇ ਫਿਰ ਅਕਾਲੀ ਦਲ ਨੂੰ ਹੀ ਆ ਕੇ ਵਾਪਸ ਬਿਜਲੀ ਸਰਪਲਸ ਕਰਨੀ ਪੈਣੀ ਹੈ। ਆ ਹੁਣ ਕਰਜ਼ਾ ਜਿੰਨਾ ਚੜਾਤਾ ਇਹਨਾਂ ਨੇ, ਮੈਂ ਤੁਹਾਨੂੰ ਗੱਲਾਂ ਦੱਸਣਾ ਚਾਹਣਾ ਜੋ ਸੱਚਾਈ ਹੈ, ਇੰਨਾ ਮੰਗੂ ਕੋਈ ਝੂਠ ਦੀ ਅਸੀਂ ਕਿਤੇ ਨਹੀਂ ਗੱਲ ਕੀਤੀ। ਜਦੋਂ ਦਾ ਪੰਜਾਬ ਬਣਿਆ ਉੱਥੋਂ ਲੈ ਕੇ ਆ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਆਪਣੀ ਸਰਕਾਰ ਸੀ, ਟੋਟਲ ਕਰਜ਼ਾ ਪੰਜਾਬ ਤੇ ਇੱਕ ਸੌ ਬਿਆਸੀ ਕਰੋੜ ਸੀ, ਇੱਕ ਲੱਖ ਬਿਆਸੀ ਹਜ਼ਾਰ ਕਰੋੜ ਤਕਰੀਬਨ ਸੱਠ ਸਾਲਾਂ 'ਚ। ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਆਇਆ, ਪਿਛਲੇ ਪੰਜ ਸਾਲਾਂ 'ਚ ਇੱਕ ਲੱਖ ਕਰੋੜ ਕਰਜ਼ਾ ਵਧਾਤਾ। ਇੱਕ ਲੱਖ ਬਿਆਸੀ ਹਜ਼ਾਰ ਕਰੋੜ ਸੱਠ ਸਾਲਾਂ 'ਚ ਬਣਿਆ ਤੇ ਪੰਜ ਸਾਲਾਂ 'ਚ ਇੱਕ ਲੱਖ ਕਰੋੜ ਬਣ ਗਿਆ। ਵਧਾਤਾ ਇਹਨਾਂ ਨੇ ਇੱਕ ਲੱਖ। ਕਿਉਂ? ਕੰਮ ਕੀਤਾ ਨਹੀਂ, ਆਮਦਨ ਵਧਾਈ ਨਹੀਂ, ਕਰਜ਼ਾ ਲੈਂਦੇ ਗਏ, ਸਰਕਾਰ ਤਬਾਹ ਕਰਤੀ ਉਵੇਂ। ਪਰ ਹੁਣ ਕੇਜਰੀਵਾਲ ਨੇ ਆ ਭਗਵੰਤ ਮਾਨ ਨੇ ਅੱਠ ਮਹੀਨਿਆਂ 'ਚ ਅੱਠ ਮਹੀਨਿਆਂ ਤੀਹ ਹਜ਼ਾਰ ਕਰੋੜ ਰੁਪਇਆ ਲੈ ਲਿਆ। ਅੱਠ ਮਹੀਨਿਆਂ ਤੀਹ ਹਜ਼ਾਰ ਕਰੋੜ ਰੁਪਇਆ ਕਰਜ਼ਾ ਕਰਜ਼ਾ ਲਈ ਜਾਂਦੇ ਐ। ਹੋਣਾ ਕੀ ਹੈ?
ਐਜਾ ਪੰਜਾਬ ਦੀ ਹਾਲਾਤ ਬਣ ਜਾਣੀ ਹੈ, ਇੱਥੇ ਸਾਰਾ ਕੁਝ ਹੀ ਹਿੱਲ ਜਾਣਾ ਹੈ। ਮੈਂ ਆਹੀ ਕਹਿਣਾ ਚਾਹੁੰਦਾ ਯਾਰ, ਹਰ ਸਾਲ ਆਪਾਂ ਇਕੱਠੇ ਹੁੰਨੇ ਆ, ਤੁਸੀਂ ਸਾਰੇ ਜਦੋਂ ਆਪਾਂ ਫੈਸਲਾ ਕਰਦੇ ਆ, ਆਪਾਂ ਕਿਤੇ ਸੋਚ ਸਮਝ ਕੇ ਫੈਸਲਾ ਕਿਉਂ ਨਹੀਂ ਕਰਦੇ? ਆਪਾਂ ਜਿਹੜਾ ਆਉਂਦਾ ਇੱਕ ਮੌਕਾ ਇਹਨੂੰ ਦੇ ਦਿਓ, ਇੱਕ ਮੌਕਾ ਇਹਨੂੰ ਦਿਓ, ਇੱਕ ਇੱਕ ਮੌਕਾ ਮਤਲਬ ਆਪਣੀ ਨੈਕਸਟ ਜਨਰੇਸ਼ਨ ਦਾ ਤਬਾਹੀ ਕਰਾਉਣੀ। ਜਦੋਂ ਬੰਦਾ ਆਪਾਂ ਡਰਾਈਵਰ ਰੱਖਦੇ ਆ ਘਰੇ, ਆਪਾਂ ਕੋਈ ਕਾਬਿਲ ਡਰਾਈਵਰ ਰੱਖਦੇ ਆ ਨਾ, ਅਨਪੜ੍ਹ ਜਿਹੜਾ ਅਨਾੜੀ ਹੋਏ ਉਹਨੂੰ ਤਾਂ ਨਹੀਂ ਰੱਖਦੇ। ਜੇ ਅਨਾੜੀ ਨੂੰ ਇੱਕ ਮੌਕਾ ਦਿਓਗੇ, ਤੁਹਾਡੇ ਬੱਚਿਆਂ ਦਾ ਕਿਤੇ ਐਕਸੀਡੈਂਟ ਕਰਕੇ ਦਊਗਾ। ਹੁਣ ਭਗਵੰਤ ਮਾਨ ਆਇਆ ਚੁਟਕਲੇ ਸੁਣਾਉਣ ਵਾਲਾ, ਜ਼ਿੰਦਗੀ 'ਚ ਕੋਈ ਡੱਕਾ ਤੋੜਿਆ ਨਹੀਂ, ਚੁਟਕਲੇ ਸੁਣਾ ਲਾ ਕੇ ਮੁਫਤ ਪੈਸੇ ਮਿਲਦੇ ਰਹੇ। ਅਸੀਂ ਤਾਂ ਉਦੋਂ ਵੀ ਕਿਹਾ ਸੀ ਝੂਠ ਤੇ ਝੂਠ ਹੈ, ਆਹ ਦੇ ਦਾਂਗੇ, ਉਹ ਦੇ ਦਾਂਗੇ, ਇੱਕ ਚੀਜ਼ ਨਹੀਂ, ਇੱਕ ਚੀਜ਼ ਜੋ ਕਿਹਾ ਸੀ। ਆਪਣੀਆਂ ਬੀਬੀਆਂ ਘਰੇ ਖੁਸ਼ ਕਰਤੀਆਂ ਉਹਨਾਂ ਨੇ, ਹਜ਼ਾਰ ਰੁਪਿਆ ਹਰ ਬੀਬੀ ਨੂੰ ਮਹੀਨੇ ਦੇਵਾਂਗੇ। ਕੋਈ ਆ ਗਿਆ ਹਜ਼ਾਰ ਰੁਪਿਆ? ਘਰ ਘਰ ਨੌਕਰੀ ਦੇਵਾਂਗੇ, ਆ ਗਈ ਨੌਕਰੀ? ਨੌਕਰੀ ਕੀ ਦੇਣੀ ਸੀ? ਅੱਜ ਪੰਜਾਬ, ਮੈਂ ਤੁਹਾਨੂੰ ਪਹਿਲੇ ਬੁਲਾਰਿਆਂ ਨੇ ਦੱਸਿਆ, ਅੱਜ ਪੰਜਾਬ ਦਾ ਮੁੱਖ ਮੰਤਰੀ ਮੁੱਖ ਮੰਤਰੀ ਪੰਜਾਬ ਦਾ ਨਹੀਂ ਚਲਾ ਰਿਹਾ। ਹੋ ਕੀ ਰਿਹਾ? ਤੁਸੀਂ ਦੇਖੋ, ਰਾਜ ਸਭਾ ਦੇ ਐਮਪੀ ਬਣੇ, ਅੱਧੇ ਐਮਪੀ ਦਿੱਲੀੋਂ, ਦਿੱਲੀ ਦੇ ਰਹਿਣ ਵਾਲੇ ਆ, ਦਿੱਲੀ ਦੇ, ਪੰਜਾਬ ਨਾਲ ਲੈਣਾ ਦੇਣਾ ਨਹੀਂ ਹੈ। ਆ ਜਿਹੜੇ ਐਡਵੋਕੇਟ ਜਨਰਲ ਦੇ ਦਫ਼ਤਰ 'ਚ ਵਕੀਲ ਰੱਖੇ, ਨੱਬੇ ਫੀਸਦੀ ਸਾਰੇ ਵਕੀਲ ਦਿੱਲੀ ਤੋਂ ਆ ਕੇਜਰੀਵਾਲ ਦੇ, ਜਿਹੜੇ ਪੰਜਾਬ ਦੇ ਦਫ਼ਤਰ 'ਚ ਹੈ। ਹੁਣ ਲਾਈਨਮੈਨ ਇੱਕੀ ਸੌ ਲਾਈਨਮੈਨ ਭਰਤੀ ਹੋਇਆ, ਸੱਤ ਸੌ ਬੰਦਾ ਹਰਿਆਣੇ ਦਾ ਭਰਤੀ ਹੋਇਆ ਉਹਦੇ 'ਚ। ਤੇ ਫਿਰ ਆਪਣਾ ਪੰਜਾਬ ਦਾ ਕੀ ਹੋ ਰਿਹਾ? ਪੰਜਾਬ ਉਜੜੀ ਜਾਂਦਾ ਹੈ। ਮੈਂ ਆਈ ਫਿਰ ਤੋਂ ਬਾਰ-ਬਾਰ ਆਹੀ ਗੱਲ ਦਿਲੋਂ ਕਰਨਾ ਚਾਹਣਾ ਹੈ, ਅਕਾਲੀ ਦਲ ਨੂੰ ਬਚਾ ਲਓ, ਅਕਾਲੀ ਦਲ ਨੂੰ ਤਗੜਾ ਕਰ ਲਓ। ਅਕਾਲੀ ਦਲ ਤੁਹਾਡਾ ਪਰਿਵਾਰ ਹੈ, ਅਕਾਲੀ ਦਲ ਤੁਹਾਡਾ ਘਰ ਹੈ, ਅਕਾਲੀ ਦਲ ਪੰਜਾਬ ਦਾ ਵਾਰਿਸ ਹੈ। ਆਹ ਅਕਾਲੀ ਦਲ ਨਾ ਮੇਰੀ ਜਾਇਦਾਦ ਹੈ, ਨਾ ਤੁਹਾਡੀ ਜਾਇਦਾਦ, ਆਪਣੀ ਸਾਰਿਆਂ ਦੀ ਜਾਇਦਾਦ ਹੈ। ਜੇ ਆਪਾਂ ਛੋਟੀ ਛੋਟੀ ਗੱਲਾਂ ਕਰਕੇ ਇਹਨਾਂ ਦੀ ਸੁਣ ਕੇ, ਆ ਜਿਹੜੇ ਪੰਥ ਦੇ ਦੋਸ਼ੀ ਹੈ, ਆ ਜਿਹੜੇ ਕੌਮ ਦੇ ਗੱਦਾਰ ਹੈ, ਜਿਹੜੇ ਪਿੱਠ ਤੇ ਛੁਰਾ ਮਾਰਨ ਵਾਲੇ ਹੈ, ਉਹਨਾਂ ਦੀ ਗੱਲਾਂ 'ਚ ਲੱਗਾਂਗੇ, ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਜਾਂਗੇ। ਤੁਹਾਡੀ ਆਵਾਜ਼ ਖਤਮ ਹੋ ਗਈ, ਤੁਹਾਡੇ ਉੱਤੋਂ ਟੈਂਕਾਂ ਤੋਪਾਂ ਤੁਹਾਨੂੰ ਉੱਤੇ ਰੋਲ ਦੇਣਗੇ ਸਾਰੇ। ਮੈਨੂੰ ਕੱਲ ਸਿੱਕਿਮ ਤੋਂ ਫੋਨ ਆਇਆ, ਕਹਿੰਦੀ ਸਾਡੀ ਸਮੱਸਿਆ ਹੈ ਕੋਈ ਸਾਡੇ ਉੱਥੇ ਸਿੱਖ, ਕਈ ਸਿੱਕਿਮ 'ਚ ਰਹਿ ਰਹੇ ਸੀ ਸਿੱਖ ਭੈਣ ਭਰਾ, ਉਹਨਾਂ ਦੀ ਟੈਲੀਫੋਨ ਮੈਨੂੰ ਕਿਉਂ ਆਇਆ? ਕਿਉਂਕਿ ਉਹਨਾਂ ਨੇ ਸਮਝਿਆ ਕਿ ਅਕਾਲੀ ਦਲ ਸੀ। ਮੈਂ ਤਾਂ ਜਾਣਦਾ ਨਹੀਂ ਸੀ ਉਹਨਾਂ ਨੂੰ, ਕਿਹੜਾ ਅਕਾਲੀ ਦਲ ਦੇ ਵਰਕਰ ਸੀ ਉੱਥੇ, ਪਰ ਉਹ ਉਹਨਾਂ ਨੇ ਕੀਤਾ ਕਿਉਂਕਿ ਉਹਨੂੰ ਪਤਾ ਹੈ ਕਿ ਇਹਨਾਂ ਦੀ ਸਾਡਾ ਕੋਈ ਆਵਾਜ਼ ਹੈ, ਜੇ ਲੜਾਈ ਲੜ ਸਕਦਾ ਅਕਾਲੀ ਦਲ ਹੈ। ਜੇ ਤੁਸੀਂ ਉਹ ਕਿੱਲਾ ਹੀ ਪੱਟ ਦੋਗੇ, ਤੇ ਫਿਰ ਤੁਹਾਡੀ ਆਵਾਜ਼ ਸੁਣਨ ਵਾਲਾ ਕਿਤੇ ਨਹੀਂ। ਦੇਖੋ, ਅਕਾਲੀ ਦਲ ਦੀ ਸੋਚ ਮੈਂ ਕਲੀਅਰਲੀ ਦੱਸਣਾ ਚਾਹਣਾ। ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਆ ਆਪਣਾ ਘਰ ਹੈ, ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਆਪਣੇ ਗੁਰੂਆਂ ਨੇ ਆਪਾਂ ਨੂੰ ਦੱਸਿਆ, ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਕਿਤੇ ਆਪਾਂ ਸਿੱਖਾਂ ਦੀ ਘਰੇ ਦੀ ਗੱਲ ਨਹੀਂ ਕਰਦੇ, ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆਂ। ਆਪਣੇ ਗੁਰੂਆਂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰਤੀ ਹੈ, ਤਾਂ ਵੱਡੀ ਮਿਸਾਲ ਕੀ ਹੈ? ਸੋ ਜਿਹੜੀ ਪਾਰਟੀ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਹੈ, ਜਿਹੜੀ ਪਾਰਟੀ ਅਮਨ ਸ਼ਾਂਤੀ ਦੀ ਗੱਲ ਕਰਨ ਵਾਲੀ ਹੈ, ਜਿਹੜੀ ਪਾਰਟੀ ਭਾਈਚਾਰਕ ਸਾਂਝ ਦੀ ਕਰਨ ਵਾਲੀ ਹੈ, ਉਹ ਤੋਂ ਉਹਦੀ ਮੁਕਾਬਲਾ ਪਾਰਟੀਆਂ ਕਰ ਰਹੀਆਂ ਜਿਹੜੀਆਂ ਇੱਕ ਇੱਕ ਕੋਈ ਬੀਜੇਪੀ ਉਹ ਲੜਾ ਕੇ, ਬੀਜੇਪੀ ਸੋਚ ਲੜਾਉਣਾ, ਕਾਂਗਰਸ ਦੀ ਸੋਚ ਹੈ ਝੂਠ ਬੋਲ ਕੇ ਫਿਰ ਤੋਂ ਹਮਲੇ ਕਰਨੇ। ਤੇ ਇਹ ਜਿਹੀਆਂ ਪਾਰਟੀਆਂ ਇਹ ਜਿਹੀਆਂ ਪਾਰਟੀਆਂ ਆਪਾਂ ਨੂੰ ਬਰਬਾਦ ਕਰ ਦੇਣਗੀਆਂ। ਇਸ ਕਰਕੇ ਅੱਜ ਤੁਸੀਂ ਹਜ਼ਾਰਾਂ ਦੀ ਗਿਣਤੀ ਇਕੱਠੇ ਹੋਏ ਹੋ। ਤੁਸੀਂ ਤੁਹਾਡਾ ਪਿਆਰ ਦੇਖ ਕੇ ਮੈਂ ਸਿਰ ਝੁਕਾਉਣਾ ਤੁਹਾਨੂੰ। ਤੁਸੀਂ ਸਾਰੇ ਹੀ ਮੇਰੇ ਪਿਤਾ ਦੇ ਸਾਥੀ ਹੋ। ਮੇਰੇ ਬਾਦਲ ਸਾਹਿਬ ਤੁਹਾਡੇ ਆਪਣੇ ਸਾਰੇ ਪਰਿਵਾਰ ਦੇ ਮੁਖੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਹੈ। ਦੇਖੋ, ਉਹਨਾਂ ਦਾ ਜੀਵਨ ਮੈਥੋਂ ਵੱਧ ਤੁਹਾਡੇ ਨਾਲ ਪਿਆਰ ਉਹਨਾਂ ਨੇ ਕੀਤਾ ਹੈ। ਮੈਨੂੰ ਲੱਗਦਾ ਤੁਹਾਡੇ ਹਰ ਘਰ 'ਚ ਗਏ ਹੋਣੇ ਆ ਬਾਦਲ ਸਾਹਿਬ, ਹਰ ਘਰ 'ਚ ਗਏ ਹੋਣੇ ਆ, ਤੁਹਾਡੇ ਹਰ ਬਜ਼ੁਰਗ ਦੇ ਦੁੱਖ ਸੁੱਖ 'ਚ ਆਏ ਹੋਣੇ ਆ, ਤੁਹਾਡੇ ਵਿਆਹਾਂ 'ਚ ਆਏ ਆ। ਐ ਜੇ ਲੀਡਰ ਕੱਲੀ ਅਕਾਲੀ ਦਲ 'ਚ ਹੀ ਹੈ, ਇਹਨਾਂ 'ਚ ਨਹੀਂ ਹੈ। ਆ ਤਾਂ ਬਿੱਟੂ ਵਰਗੇ ਚਾਪਲੂਸ ਉਹਨਾਂ ਪਾਰਟੀ 'ਚ ਹੈ ਜਿਹੜੇ ਕਹਿ ਰਹੇ ਆ। ਬਿੱਟੂ ਨੂੰ ਦੱਸਣਾ ਚਾਹਣਾ, ਰਾਹੁਲ ਗਾਂਧੀ ਨੇ ਫਿਰ ਵੀ ਤੈਨੂੰ ਪ੍ਰਧਾਨ ਨਹੀਂ ਬਣਾਉਣਾ, ਭਾਵੇਂ ਤੂੰ ਐਡਾ ਵੱਡਾ ਤੂੰ ਬਿਆਨ ਦੇ ਦਿੱਤਾ, ਇਹਨੇ ਕੁਝ ਨਹੀਂ ਕਰਨਾ। ਆ ਜਿੰਨੇ ਵੀ ਚਾਪਲੂਸ ਹੈ, ਜਿੰਨੇ ਵੀ ਕੌਮ ਦੇ ਪਿੱਠ ਤੇ ਮਾਰਨ ਵਾਲੇ ਆ, ਉਹਨਾਂ ਹਸ਼ਰ ਹੀ ਆ ਹੁੰਦਾ। ਆ ਦਾਦੂਵਾਲ ਦਾ ਵੀ ਹਸ਼ਰ ਸਹੀ ਹੋਇਆ, ਪਿੱਠ ਤੇ ਕੌਮ ਦੇ ਛੁਰੇ ਮਾਰਿਆ ਤੇ ਅੱਜ ਉਹ ਵੀ ਰੁਲਦਾ ਫਿਰਦਾ ਹੈ। ਐ ਜੇ ਗੱਦਾਰਾਂ ਨੂੰ ਪਛਾਣੀਏ, ਆਪਣੀ ਮਾਂ ਪਾਰਟੀ ਨੂੰ ਤਗੜਾ ਕਰੀਏ ਤੇ ਤੁਸੀਂ ਵਿਸ਼ਵਾਸ ਰੱਖੋ ਸਾਡੇ ਤੇ, ਤੁਹਾਡੀ ਲੜਾਈ ਲੜਦੇ ਰਵਾਂਗੇ, ਆਪਣਾ ਸਿਰ ਵੱਢਿਆ ਜਾਏ ਪਰ ਅਸੂਲਾਂ ਤੋਂ ਪਿੱਛੇ ਨਹੀਂ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।